ਮੇਰੇ YouTube channel VLOGAR Ghoman ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ। ਤੇ ਅੱਜ ਹੈ ਜੀ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੇ ਦੋ ਹਜ਼ਾਰ ਛੱਬੀ ਨਵੇਂ ਸਾਲ ਦਾ ਅੱਜ ਪਹਿਲਾ ਦਿਨ ਹੈ ਤੇ ਆਪਾਂ ਅੱਜ ਜਾਵਾਂਗੇ Shri ਫ਼ਤਹਿਗੜ੍ਹ ਸਾਹਿਬ ਦਰਸ਼ਨਾਂ ਦੇ ਲਈ। ਤੇ ਟਾਈਮ ਜਿਹੜਾ ਆ ਮਾਰਨਿੰਗ ਦੇ ਚਾਰ ਵੱਜਣ ਵਾਲੇ ਨੇ ਤੇ ਰੈਡੀ ਆਪਾਂ ਹੋ ਚੁੱਕੇ ਆ। ਤੇ ਪਹਿਲਾਂ ਆਪਾਂ ਪ੍ਰਭਾਤ ਫੇਰੀ ਦੇ ਵਿੱਚ ਜਾ ਕੇ ਸ਼ਾਮਲ ਹੋਵਾਂਗੇ ਤੇ ਫਿਰ ਆਪਾਂ ਫ਼ਤਹਿਗੜ੍ਹ ਸਾਹਿਬ ਨੂੰ ਰਵਾਨਾ ਹੋਵਾਂਗੇ। ਆ ਬਾਹਰ ਤੇ ਹੁਣ ਆਪਾਂ ਜਾਵਾਂਗੇ ਪ੍ਰਭਾਤ ਫੇਰੀ ਦੇ ਵਿੱਚ ਸ਼ਾਮਲ ਹੋਣ ਦੇ ਲਈ ਤੇ ਫਿਰ ਆਪਾਂ ਜਾਵਾਂਗੇ ਯਾਤਰਾ ਤੇ।
ਤੂੰ ਵੀ ਤਰ ਜਾਏਗਾ ਸੰਗਤਾਂ ਦੇ ਨਾਲ, ਤੂੰ ਵੀ ਤਰ ਜਾਏਗਾ ਸੰਗਤਾਂ ਦੇ ਨਾਲ।
ਕੱਤ ਕੱਤ ਪੂਣੀਆਂ ਮੈਂ ਮਾਲਾ ਬਣਾਉਣੀ ਆ, ਕੱਤ ਕੱਤ ਪੂਣੀਆਂ ਮੈਂ ਮਾਲਾ ਬਣਾਉਣੀ ਆ।
ਗੁਰੂ ਮਹਾਰਾਜ ਚੜ੍ਹਦੀਆਂ ਕਲਾ ਬਖਸ਼ਣ। ਹਰਜੀਤ ਤੇ ਨਵ ਦੇ ਨਾਂ ਤੋਂ ਉਹਨਾਂ ਦੇ ਦਾਦੀ ਜੀ ਸੰਤ ਮਾਰ ਅਰਦਾਸ ਕਰਾਉਂਦੇ ਹਨ। ਸੋਨੂ ਤੇ ਜਗਰੂਪ ਦੇ ਨਾਂ ਤੋਂ ਸੰਤ ਮਹਾਰਾਜ ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ ਕਰੇ ਕਰੇ ਲਾਟੂ ਤੇ ਸਿੰਧੂ ਦੇ ਨਾਂ ਤੋਂ।
ਲਗਭਗ ਤਿਆਰੀ ਸਾਰੀ ਹੋ ਚੁੱਕੀ ਆ ਤੇ ਮਾਰਨਿੰਗ ਦੇ ਹੋ ਚੁੱਕੇ ਨੇ ਪੌਣੇ ਸੱਤ ਤੇ ਬਾਰਿਸ਼ ਵੀ ਕਾਫੀ ਹੋ ਰਹੀ ਆ। ਤੇ ਹੁਣ ਆਪਾਂ ਚਾਲੇ ਪਾਉਣ ਲੱਗੇ ਆ, ਗੱਡੀਆਂ ਬਾਹਰ ਕੱਢ ਲਈਆਂ ਨੇ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਬਾਰਿਸ਼ ਕਾਫੀ ਹੋ ਰਹੀ ਹੈ ਤੇ ਬਿਆਸ ਤੋਂ ਹੀ ਟ੍ਰੇਨ ਫੜਾਂਗੇ। ਗੱਡੀਆਂ ਤੋਰ ਦਿੱਤੀਆਂ ਨੇ ਤੇ ਬਾਰਿਸ਼ ਵੀ ਕਾਫੀ ਹੋ ਰਹੀ ਹੈ ਤੇ ਅੱਗੇ ਜਾ ਕੇ ਦੇਖਦੇ ਹਾਂ ਕਿਵੇਂ ਦਾ ਮੌਸਮ ਮਿਲਦਾ ਸਾਨੂੰ। ਬਾਰਿਸ਼ ਸੁਬਾਹ ਦੀ ਹੋ ਰਹੀ। ਤੇ ਪਹੁੰਚ ਚੁੱਕੇ ਆਪਾਂ ਬਿਆਸ ਸਟੇਸ਼ਨ ਤੇ ਤੇ ਗੱਡੀਆਂ ਕਰ ਲਈਆਂ ਪਾਰਕ ਦੇ ਵਿੱਚ ਪਾਰਕ ਤੇ ਮੀਂਹ ਪੈ ਰਿਹਾ ਕਾਫੀ। ਤੇ ਅੱਜ ਹੁਣ ਚੱਲਦੇ ਆ ਸਟੇਸ਼ਨ ਵੱਲ। ਬਿਆਸ ਸਟੇਸ਼ਨ ਤੇ ਟਿਕਟ ਕਟਾ ਕੇ ਤੇ ਹੁਣ ਆਪਾਂ ਲਵਾਂਗੇ ਟ੍ਰੇਨ। ਸਟੇਸ਼ਨ ਤੇ ਇਸ ਟਾਈਮ ਤੇ ਆਪਾਂ ਪਹੁੰਚ ਚੁੱਕੇ ਹਾਂ ਤੇ ਮਾਰਨਿੰਗ ਦੇ ਵੱਜ ਚੁੱਕੇ ਨੇ ਅੱਠ ਤੇ ਥੋੜੀ ਦੇਰ ਦੇ ਵਿੱਚ ਸਾਡੀ ਟ੍ਰੇਨ ਜਿਹੜੀ ਆ ਉਹ ਬਿਆਸ ਸਟੇਸ਼ਨ ਤੇ ਆ ਜਾਏਗੀ ਤੇ ਇੱਥੋਂ ਆਪਾਂ ਫਿਰ ਜਾਵਾਂਗੇ ਸਰਹੰਦ ਦੇ ਲਈ। ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਅੱਜ ਦਾ ਵਲੌਗ ਤੁਹਾਨੂੰ ਸਰਹੰਦ ਦੀ ਯਾਤਰਾ ਜਿਹੜੀ ਨਵੇਂ ਸਾਲ ਵਾਲੇ ਦਿਨ ਇੱਕ ਜਨਵਰੀ ਨੂੰ ਅਸੀਂ ਪਿੰਡ ਦੇ ਜਿਹੜੇ ਮੁੰਡੇ ਆ ਜਾ ਰਹੇ ਆ ਤੇ ਇਹਦੀ ਯਾਤਰਾ ਦੀ ਜਿਹੜੀ ਤੁਹਾਨੂੰ ਵੀਡੀਓ ਅੱਜ ਵਿਖਾਵਾਂਗੇ। ਪੱਛਮ ਐਕਸਪ੍ਰੈਸ ਜਿਹੜੀ ਆ ਰਵਾਨਾ ਹੋ ਚੁੱਕੀ ਆ, ਇਹ ਦਿੱਲੀ ਜਾ ਰਹੀ ਹੈ ਤੇ ਥੋੜੀ ਦੇਰ ਦੇ ਵਿੱਚ ਸਾਡੀ ਜਿਹੜੀ ਆ ਟ੍ਰੇਨ ਉਹ ਵੀ ਪਲੇਟਫਾਰਮ ਦੇ ਉੱਤੇ ਆ ਜਾਏਗੀ। ਟਾਈਮ ਲਗਭਗ ਅੱਠ ਵੱਜ ਕੇ ਦਸ ਮਿੰਟ ਹੋ ਚੁੱਕੇ ਨੇ। ਥੋੜੀ ਦੇਰ ਦੇ ਵਿੱਚ ਸਾਡੀ ਟ੍ਰੇਨ ਪਲੇਟਫਾਰਮ ਨੰਬਰ ਦੋ ਤੇ ਆਵੇਗੀ ਤੇ ਆਪਾਂ ਪਲੇਟਫਾਰਮ ਨੰਬਰ ਦੋ ਤੇ ਪਹੁੰਚ ਚੁੱਕੇ ਹਾਂ ਸਾਰੇ।
ਸਾਡੇ ਆ ਟੋਟਲ ਤੇਰਾਂ ਤੇ ਪਹੁੰਚ ਚੁੱਕੇ ਆਪਾਂ ਬਿਆਸ ਸਟੇਸ਼ਨ ਤੇ ਥੋੜੀ ਦੇਰ ਦੇ ਵਿੱਚ ਸਾਡੀ ਟ੍ਰੇਨ ਆ ਜਾਏਗੀ ਤੇ ਫਿਰ ਆਪਾਂ ਜਾਵਾਂਗੇ ਸਰਹੰਦ ਦੇ ਲਈ। ਟ੍ਰੇਨ 'ਚ ਬਹਿ ਕੇ ਕਿੰਨੇ ਖੁਸ਼ੀ। ਪਹਿਲੀ ਵਾਰੀ ਚੱਲੇ।
ਜੀ, ਪਹਿਲੀ ਵਾਰੀ ਚੱਲਿਆ।
ਹੈ
ਪਹਿਲੀ ਵਾਰੀ ਚੱਲਿਆ।
ਇਹਦੀ ਸੀਟ ਸਾਰਿਆਂ ਨੂੰ ਮਿਲ ਗਈ ਆ, ਬੰਦੇ ਐਡਜਸਟ ਹੋ ਗਏ ਆ ਤੇ ਬਹੁਤ ਵਧੀਆ ਜੀ। ਤੇ ਸੋਨੂ ਜੀ, ਕਿਵੇਂ ਦਾ ਲੱਗ ਰਿਹਾ ਜੀ? ਤੁਹਾਨੂੰ ਦੱਸਿਆ
ਬਹੁਤ ਵਧੀਆ ਜਾ ਰਹੇ ਨੇ ਸਰਹੰਦ ਮੇਲਾ ਵੇਖਣ। ਮੇਲਾ ਨਹੀਂ, ਮਤਲਬ ਸ਼ਹੀਦੀ ਦਿਹਾੜੇ ਤੇ ਅਸੀਂ ਜਾ ਨਹੀਂ ਪਾਏ, ਪਰ ਲੇਕਿਨ ਹੁਣ ਅਸੀਂ ਜਾ ਰਹੇ ਹਾਂ ਮੱਥਾ ਟੇਕਣ ਵਾਸਤੇ। ਮੌਸਮ ਵੀ ਬਹੁਤ ਜ਼ਿਆਦਾ ਵਧੀਆ, ਚਲੋ ਕਹਿ ਨਹੀਂ ਸਕਦੇ ਮਾੜਾ ਵਾ। ਟ੍ਰੇਨ ਦੇ ਵਿੱਚ ਬਹੁਤ ਵਧੀਆ ਸੀਟਾਂ ਵੀ ਸਾਰਿਆਂ ਨੂੰ ਮਿਲ ਗਈਆਂ, ਮੈਂ ਬਹਿ ਕੇ ਅਸੀਂ ਜਾਵਾਂਗੇ। ਤੇ ਬਾਕੀ ਵਾਹਿਗੁਰੂ ਖਾਲਸਾ ਫਤਿਹ।
ਟ੍ਰੇਨ ਬਿਆਸ ਸਟੇਸ਼ਨ ਤੋਂ ਰਵਾਨਾ ਹੋ ਚੁੱਕੀ ਹੈ ਤੇ ਲਗਭਗ ਤਿੰਨ ਕੁ ਘੰਟੇ ਦਾ ਸਫ਼ਰ ਹੈ ਤੇ ਬਾਰਾਂ ਕੁ ਵਜੇ ਦੇ ਕਰੀਬ ਜਿਹੜੀ ਆ ਉਹ ਸਰਹੰਦ ਸਟੇਸ਼ਨ ਤੇ ਪਹੁੰਚੇਗੀ। ਤੇ ਚੱਲ ਗਿਆ ਥੋੜਾ ਸਨੈਕਸ ਕਿਆ ਜੀ। ਨੌ ਵੱਜ ਕੇ ਬਵੰਜਾ ਮਿੰਟ ਤੇ ਇਸ ਟਾਈਮ ਤੇ ਆਪਾਂ ਪਹੁੰਚੇ ਆ ਜੀ ਗੁਰਾਇਆ ਸਟੇਸ਼ਨ ਤੇ ਇੱਥੇ ਕਿਸੇ ਟੈਕਨੀਕਲ ਪ੍ਰੋਬਲਮ ਦੇ ਕਰਕੇ ਟ੍ਰੇਨ ਥੋੜਾ ਰੁਕੀ ਹੋਈ ਹੈ ਤੇ ਵੈਸੇ ਤੇ ਸਟਾਪ ਤਾਂ ਨਹੀਂ ਸੀ ਹੈਗਾ ਟ੍ਰੇਨ, ਫਿਰ ਵੀ ਰੁਕੀ ਹੋਈ ਹੈ।
ਬੰਦੇ ਮਾਤਰਮ।
ਕਿਰਪਾ ਧਿਆਨ ਦਿਓ, ਟਾਈਮ ਹੋ ਚੁੱਕਿਆ ਸਾਢੇ ਦਸ ਤੇ ਆਪਾਂ ਪਹੁੰਚ ਚੁੱਕੇ ਆ ਜੀ ਲੁਧਿਆਣਾ ਸਟੇਸ਼ਨ। ਲੁਧਿਆਣਾ ਸਟੇਸ਼ਨ ਦੇ ਉੱਤੇ ਪਹੁੰਚ ਚੁੱਕੇ ਆਪਾਂ ਤੇ ਇੱਥੇ ਆਪਾਂ ਕੁਝ ਖਾਣ ਪੀਣ ਲਈ ਸਮਾਨ ਮੰਗਾਵਾਂਗੇ, ਭੁੱਖ ਕਾਫੀ ਲੱਗੀ ਹੋਈ ਆ।
ਕਰਨੇ ਪੈਣੇ ਆ।
ਤੇ
ਠੀਕ ਆ।
ਚਣੇ ਭਟੂਰਿਆਂ ਵਾਲਾ ਆ ਚੁੱਕਾ ਤੇ ਹੁਣ ਆਪਾਂ ਕਰਾਂਗੇ ਬ੍ਰੇਕਫਾਸਟ।
ਵੀਰ ਮੇਰਾ ਮੂੰਹ ਉੱਤੋਂ ਪਰੇ ਥੋੜੀ ਰੱਖ, ਚੁੱਕ ਘੱਟ
ਇੱਕ ਮਿੰਟ ਹੋਲਡ ਕਰੇਗਾ। ਫੜੋ ਖਾਣਾ ਜੇ ਉੱਤੋਂ ਛਿੱਟੇ ਪੈ ਗਏ ਤੇ ਮੈਂ ਛੱਡਣਾ ਨਹੀਂ ਕਿ ਮੈਂ ਤੁਹਾਨੂੰ ਦੱਸਦਾ। ਥੋੜਾ ਜਿਹਾ ਚਾਹ ਵੀ ਕਰਾ ਲਈ ਤੂੰ ਵਿੱਚ ਹੀ ਹੁਣ।
ਨਹੀਂ ਨਹੀਂ, ਚਾਹੀਦੀ ਸਾਰਾ
ਉਲਟੀ ਫਲੇਵਰ ਜਿਹਾ ਕਰਾਈ ਜਾਂਦੇ। ਉਲਟੀ ਫਲੇਵਰ ਜਿਹਾ ਹੋ ਗਿਆ ਯਾਰ।
ਆ ਗਿਣੀ ਜਾਈ।
ਲੰਗਰ ਵਾ? ਨਹੀਂ ਨਹੀਂ,
ਰਾਤ ਦੇ ਅੰਦਰ ਯਾਰ, ਰਾਤ ਦੇ।
ਓਏ, ਇੱਕ ਆਪਣਾ ਬੰਦਾ ਕਿੱਥੇ ਆ? ਜਸ਼ਨ ਫਸਟ ਹੋ ਗਿਆ ਜੀ ਹੁਣ ਮੁੰਡਿਆਂ ਦਾ। ਹੁਣ ਅੱਗੇ ਚੱਲਦੇ ਆ ਜੀ।
ਆਹ ਵੇਖੋ, ਛੋਲੇ ਆਏ।
ਆਨੰਦਪੁਰ ਅੱਗੇ।
ਤੇ ਕੋਈ ਦੀ ਮੈਂ
ਫੜ ਗਿਆ ਵਾਲੇ ਕੋਫੀ ਪੀਤੀ।
ਮੈਂ ਸਾਰਾ ਦੱਸਣਾ ਅੱਜ ਜਾਂਦੇ ਪਹਿਲਾਂ ਤਾਂ ਭਟੂਰੇ ਆਏ ਮੈਨੂੰ ਲੈ।
ਲਓ ਜੀ, ਇਸ ਟਾਈਮ ਤੇ ਆਪਾਂ ਮੌਜੂਦ ਆ ਸਰਹੰਦ ਰੇਲਵੇ ਸਟੇਸ਼ਨ ਤੇ ਇੱਥੋਂ ਹੀ ਆਪਾਂ ਹੁਣ ਜਾਵਾਂਗੇ ਸ੍ਰੀ ਫ਼ਤਹਿਗੜ੍ਹ ਸਾਹਿਬ ਦਰਸ਼ਨਾਂ ਦੇ ਲਈ।
ਖੁੱਲੇ ਖੁੱਲੇ ਹੋ ਜਾਓ, ਖੁੱਲੇ ਹੋ ਜਾਓ,
ਰੇਲਵੇ ਸਟੇਸ਼ਨ ਸਰਹੰਦ ਤੇ ਹੁਣ ਆਪਾਂ ਜਾਵਾਂਗੇ ਸ੍ਰੀ ਫ਼ਤਹਿਗੜ੍ਹ ਸਾਹਿਬ ਦਰਸ਼ਨਾਂ ਦੇ ਲਈ। ਲਗਭਗ ਟਾਈਮ ਜਿਹੜਾ ਆ ਸਾਢੇ ਬਾਰਾਂ ਹੋ ਚੁੱਕੇ ਨੇ, ਬਾਰਾਂ ਵੱਜ ਕੇ ਤੇ ਵੀਹ ਮਿੰਟ ਹੋ ਚੁੱਕੇ ਨੇ। ਉਲਟੀ ਦੀ ਛੱਲ ਨੂੰ ਕਿ ਜਾਂਦੇ ਹੈ? ਉਲਟੀ ਦੀ ਛੱਲ। ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਫ਼ਤਹਿਗੜ੍ਹ ਸਾਹਿਬ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਹੀਦੀ ਜੋੜ ਮੇਲਾ ਭਾਵੇਂ ਸਮਾਪਤ ਹੋ ਚੁੱਕਾ ਵਾ, ਪਰ ਸੰਗਤ ਜਿਹੜੀ ਆ ਹਜੇ ਵੀ ਕਾਫੀ ਗਿਣਤੀ ਦੇ ਵਿੱਚ ਸ੍ਰੀ ਫ਼ਤਹਿਗੜ੍ਹ ਸਾਹਿਬ ਨਤਮਸਤਕ ਹੋ ਰਹੀ ਹੈ।
ਜੀ ਫ਼ਤਹਿਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਪਹੁੰਚ ਚੁੱਕੇ ਹਾਂ, ਸਰੋਵਰ ਸਾਹਿਬ, ਤੇ ਇਸ਼ਨਾਨ ਕਰਾਂਗੇ ਹੁਣ ਆਪਾਂ ਇੱਥੋਂ ਤੇ ਫਿਰ ਜਾਵਾਂਗੇ ਮੱਥਾ ਟੇਕਣ ਦੇ ਲਈ। ਫ਼ਤਹਿਗੜ੍ਹ ਸਾਹਿਬ ਦੀ ਇਹ ਧਰਤੀ ਜਿੱਥੇ ਸੂਬਾ ਸਰਹੰਦ ਵਜ਼ੀਰ ਖਾਂ ਵੱਲੋਂ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ ਜਿੰਦਾ ਨੀਹਾਂ ਦੇ ਵਿੱਚ ਚਿਣਵਾ ਕੇ ਸ਼ਹੀਦ ਕਰ ਦਿੱਤਾ ਸੀ ਤੇ ਇਸ ਧਰਤੀ ਦੇ ਉੱਤੇ ਸਥਿਤ ਹੈ ਗੁਰਦੁਆਰਾ ਸਾਹਿਬ।
ਹੋਰ ਕੋਈ ਹੈਗਾ ਵਾ? ਹੋ ਗਏ ਤੇਰਾਂ।
ਦਰਸ਼ਨ ਕਰਨ ਤੋਂ ਬਾਅਦ ਹੁਣ ਆਪਾਂ ਜਾਵਾਂਗੇ ਗੁਰਦੁਆਰਾ ਠੰਡਾ ਬੁਰਜ ਤੇ ਉੱਥੇ ਵੀ ਦਰਸ਼ਨ ਕਰਾਂਗੇ। ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਂ ਵੱਲੋਂ ਪੋਹ ਦੀ ਕੜਕਦੀ ਠੰਡ ਦੇ ਵਿੱਚ ਕੈਦ ਕਰਕੇ ਰੱਖਿਆ ਗਿਆ ਸੀ। ਵਜ਼ੀਰ ਖਾਂ ਇਹ ਚਾਹੁੰਦਾ ਸੀ ਕਿ ਪੋਹ ਦੀ ਕੜਕਦੀ ਠੰਡ ਤੋਂ ਡਰ ਕੇ ਛੋਟੇ ਸਾਹਿਬਜ਼ਾਦੇ ਜਿਹੜਾ ਆ ਇਸਲਾਮ ਧਰਮ ਕਬੂਲ ਕਰ ਲੈਣ।
ਕੋਈ ਰਿਸਪੌਂਸਿਬਿਲਟੀ ਹੁੰਦੀ।
ਜਦੋਂ ਵਜ਼ੀਰ ਖਾਂ ਵੱਲੋਂ ਮਾਤਾ ਗੁਜਰੀ ਜੀ ਨੂੰ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ ਜਦੋਂ ਠੰਡੇ ਬੁਰਜ ਦੇ ਵਿੱਚ ਕੈਦ ਕਰਕੇ ਰੱਖਿਆ ਗਿਆ ਸੀ, ਤੇ ਇਸ ਜਗ੍ਹਾ ਤੇ ਹੀ ਮੋਤੀ ਮਹਿਰਾ ਜੀ ਨੇ ਉਹਨਾਂ ਨੂੰ ਦੁੱਧ ਛਕਾਇਆ ਸੀ। ਗੁਰਦੁਆਰਾ ਠੰਡਾ ਬੁਰਜ ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਆਪਾਂ ਬਾਹਰ ਜਾਵਾਂਗੇ ਤੇ ਲੰਗਰ ਛਕਾਂਗੇ ਜਾ ਕੇ ਬਾਹਰ। ਟਾਈਮ ਹੋ ਚੁੱਕਿਆ ਜੀ ਸਾਢੇ ਚਾਰ ਤੇ ਆਪਾਂ ਹੁਣ ਬਾਹਰ ਆ ਚੁੱਕੇ ਹਾਂ। ਤੁਸੀਂ ਵੇਖ ਹੀ ਸਕਦੇ ਹੋ ਦੁਕਾਨਾਂ ਕਿਵੇਂ ਸਜੀਆਂ ਹੋਈਆਂ ਨੇ ਫ਼ਤਹਿਗੜ੍ਹ ਸਾਹਿਬ ਵਿਖੇ। ਕੱਪੜੇ ਦੀਆਂ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ। ਤੇ ਆਪਾਂ ਹੁਣ ਜਾ ਰਹੇ ਹਾਂ ਗੁਰਦੁਆਰਾ ਮੋਤੀ ਮਹਿਰਾ ਜੀ ਦੀ ਸਾਈਡ ਵੱਲ ਨੂੰ ਤੇ ਉੱਥੇ ਜਾ ਕੇ ਆਪਾਂ ਦਰਸ਼ਨ ਕਰਾਂਗੇ। ਗੁਰ ਇਸ ਟਾਈਮ ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਮੋਤੀ ਮਹਿਰਾ ਜੀ ਵਿਖੇ ਤੇ ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਾਂ ਅੰਦਰ ਤੇ ਨਾਲੇ ਤੁਹਾਨੂੰ ਆਪਾਂ ਦਰਸ਼ਨ ਕਰਾਉਂਦੇ ਹਾਂ ਉਹ ਪਵਿੱਤਰ ਗਲਾਸਾਂ ਦੇ, ਜਿਨ੍ਹਾਂ ਗਲਾਸਾਂ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਮੋਤੀ ਮਹਿਰਾ ਜੀ ਵੱਲੋਂ ਦੁੱਧ ਛਕਾਇਆ ਗਿਆ ਸੀ।
ਸਾਡਾ ਫ਼ਤਹਿਗੜ੍ਹ ਸਾਹਿਬ ਦਰਸ਼ਨਾਂ ਦਾ ਵਲੌਗ, ਤੇ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ? ਤੇ ਹੁਣ ਆਪਾਂ ਵਾਪਸੀ ਲਈ ਜਾ ਰਹੇ ਆ, ਤੇ ਤੁਸੀਂ ਜਿਹੜਾ ਚੈਨਲ ਆ ਉਹ ਸਬਸਕ੍ਰਾਈਬ ਕਰ ਦਿਓ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ।